ਜੇਕਰ ਆਪ ਦੇ ਪਰਿਵਾਰ ਦੇ ਵਿੱਚ ਵੀ ਕੋਈ ਛੋਟੀ ਬੇਟੀ ਜਾਂ ਛੋਟੀ ਬੱਚੀ ਹੈ ਜਿਸ ਦੇ ਭਵਿੱਖ ਨੂੰ ਲੈ ਕੇ ਆਪ ਚਿੰਤਤ ਰਹਿੰਦੇ ਹੋ, ਤਾਂ ਇਸ ਚਿੰਤਾ ਨੂੰ ਘੱਟ ਕਰਨ ਦੇ ਲਈ ਅੱਜ ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਅਸਲ ਦੇ ਵਿੱਚ ਗਵਰਨਮੈਂਟ ਆਫ ਇੰਡੀਆ ਦੁਆਰਾ ਇੱਕ ਸਕੀਮ ਚਲਾਈ ਜਾਂਦੀ ਹੈ ਜਿਸ ਨੂੰ ਕਿ ਸੁਕੰਨਿਆ ਸਮ੍ਰਿੱਧੀ ਦਾ ਨਾਮ ਦਿੱਤਾ ਜਾਂਦਾ ਹੈ, ਕਿ ਸੁਕੰਨਿਆ ਸਮ੍ਰਿੱਧੀ ਅਸਲ ਦੇ ਵਿੱਚ ਹੈ ਕੀ ਹੈ ਔਰ ਇਸ ਸਕੀਮ ਦੇ ਨਾਲ ਆਪ ਆਪਣੀ ਬੇਟੀ ਦਾ ਜਿਹੜਾ ਭਵਿੱਖ ਹੈ ਉਸ ਨੂੰ ਕਿਸ ਤਰ੍ਹਾਂ ਸੁਖਾਲਿਆ ਬਣਾ ਸਕਦੇ। ਇਸ ਲਈ ਕਿਹੜੇ-ਕਿਹੜੇ ਡਾਕੂਮੈਂਟ ਦੀ ਰਿਕੁਆਇਰਮੈਂਟ ਹੈ, ਇਸ ਦੀ ਉਮਰ ਸੀਮਾ ਕੀ ਹੈ, ਇਸ ਦੀ ਸਮਾਂ ਸੀਮਾ ਕੀ ਹੈ, ਇਸ ਦੇ ਉੱਪਰ ਆਪ ਨੂੰ ਕਿੰਨਾ ਰੇਟ ਆਫ ਇੰਟਰਸਟ ਹੈ ਜਿਹੜਾ ਮਿਲਦਾ, ਇਸ ਦਾ ਜੋ ਪੈਸਾ ਵਾਪਸ ਲੈਣ ਦਾ ਪ੍ਰੋਸੈਸ ਕੀ ਰਹਿੰਦਾ ਔਰ ਜੇ ਕਿਹੜੇ-ਕਿਹੜੇ ਉਹ ਬੈਂਕ ਆ ਜਿੱਥੇ ਆਪ ਸੁਕੰਨਿਆ ਸਮ੍ਰਿੱਧੀ ਦਾ ਜਿਹੜਾ ਅਕਾਊਂਟ ਆ ਉਹ ਓਪਨ ਕਰਵਾ ਸਕਦੇ ਆ ਆਪਣੀ ਬੇਟੀ ਦਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਸੁਕੰਨਿਆ ਸਮ੍ਰਿੱਧੀ ਅਸਲ ਦੇ ਵਿੱਚ ਹੈ ਕੀ ਹੈ। ਸੁਕੰਨਿਆ ਸਮ੍ਰਿੱਧੀ ਜੋ ਗਵਰਨਮੈਂਟ ਆਫ ਇੰਡੀਆ ਦੁਆਰਾ ਚਲਾਈ ਜਾਣ ਵਾਲੀ ਇੱਕ ਸਕੀਮ ਹੈ ਜੋ ਕਿ BetiBachaoBetiPadhao ਸਕੀਮ ਦੇ ਤਹਿਤ ਅੰਡਰ ਚਲਾਈ ਜਾਂਦੀ ਹੈ ਔਰ ਇਸ ਸਕੀਮ ਦੇ ਵਿੱਚ ਜੋ ਧੀਆਂ ਦਾ ਭਵਿੱਖ ਆ ਉਸ ਨੂੰ ਸੁਰੱਖਿਅਤ ਕਰਨ ਲਈ ਇਹ ਸਕੀਮ ਨੂੰ ਲਿਆਂਦਾ ਗਿਆ ਸੀਗਾ। ਇਸ ਸਕੀਮ ਦੇ ਅੰਡਰ ਆਪ ਆਪਣੀਆਂ ਕਿਸੇ ਵੀ ਦੋ ਬੇਟੀਆਂ ਦਾ ਜੋ ਜਿਨ੍ਹਾਂ ਦੀ ਏਜ ਦਸ ਸਾਲ ਤੋਂ ਘੱਟ ਆ ਉਹਨਾਂ ਦਾ ਅਕਾਊਂਟ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਆ ਜਿਹੜਾ ਉਹ ਆਪ ਓਪਨ ਕਰਵਾ ਸਕਦੇ। ਆਪਦੇ ਦੋ ਬੇਟੀਆਂ ਆਲਰੇਡੀ ਜੁੜਵਾ ਨੇ ਔਰ ਇੱਕ ਬੇਟੀ ਨੇ ਹੋਰ ਜਨਮ ਲੈਤਾ, ਇਸ ਆਧਾਰ ਤੇ ਆਪ ਤਿੰਨ ਬੇਟੀਆਂ ਦਾ ਜਿਹੜਾ ਅਕਾਊਂਟ ਆ ਉਹ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਆ ਜਿਹੜਾ ਉਹ ਖੁਲਵਾ ਸਕਦੇ। ਇਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਕਿ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਆਪ ਨੂੰ ਕਿਹੜੇ-ਕਿਹੜੇ ਡਾਕੂਮੈਂਟ ਦੀ ਰਿਕੁਆਇਰਮੈਂਟ ਰਹਿਣ ਵਾਲੀ ਹੈ। ਜੇਕਰ ਆਪਾਂ ਡਾਕੂਮੈਂਟ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜੀ ਬੇਟੀ ਦਾ ਬਰਥ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਜਿਸ ਬੇਟੀ ਦਾ ਆਪਣੇ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਅਕਾਊਂਟ ਖੁਲਵਾਉਣ ਬਾਰੇ ਆਪ ਸੋਚ ਰਹੇ ਹੋ। ਉਸ ਤੋਂ ਬਾਅਦ ਆਪਦੇ ਕੋਲ ਫਾਰਮ ਨੰਬਰ ਇੱਕ ਹੋਣਾ ਚਾਹੀਦਾ। ਫਾਰਮ ਨੰਬਰ ਇੱਕ ਤੋਂ ਬਾਅਦ ਉਸ ਬੇਟੀ ਦੇ ਜੋ ਮਾਂ ਪਿਓ ਹੈ ਉਹਨਾਂ ਦਾ ਜੋ ਪਹਿਚਾਣ ਪੱਤਰ ਹੋਣਾ ਚਾਹੀਦਾ, ਜੋ ਕਿ ਆਧਾਰ ਕਾਰਡ ਹੋ ਗਿਆ, ਪੈਨ ਕਾਰਡ ਹੋ ਗਿਆ, ਪਾਸਪੋਰਟ ਹੋ ਗਿਆ, ਵੋਟਰ ਕਾਰਡ ਹੋ ਗਿਆ। ਇਸ ਤੋਂ ਬਾਅਦ ਉਹਨਾਂ ਦੇ ਜੋ ਐਡਰੈਸ ਪ੍ਰੂਫ ਆ ਉਹ ਉਹਨਾਂ ਦੇ ਕੋਲ ਹੋਣਾ ਚਾਹੀਦਾ। ਜੇਕਰ ਆਧਾਰ ਕਾਰਡ ਤੇ ਐਡਰੈਸ ਆ ਤਾਂ ਆਧਾਰ ਕਾਰਡ ਆਪ ਦੇ ਸਕਦੇ, ਜੇਕਰ ਆਧਾਰ ਕਾਰਡ ਤੇ ਨਹੀਂ ਹੈ ਤਾਂ ਵੋਟਰ ਕਾਰਡ, ਡਰਾਈਵਰੀ ਲਾਇਸੈਂਸ, ਆਰ ਸੀ ਆਦਿ ਜਾਂ ਪਾਣੀ ਦਾ ਬਿੱਲ ਜਾਂ ਬਿਜਲੀ ਦਾ ਬਿੱਲ ਆਪ ਪ੍ਰੋਵਾਈਡ ਕਰਵਾ ਸਕਦੇ ਹੋ। ਉਸ ਤੋਂ ਬਾਅਦ ਪਾਸਪੋਰਟ ਸਾਈਜ਼ ਦੋ ਫੋਟੋਆਂ ਤੁਹਾਡੇ ਕੋਲ ਹੋਣੀਆਂ ਜ਼ਰੂਰੀ। ਜੇਕਰ ਪ੍ਰੋਸੈਸ ਦੀ ਗੱਲ ਕਰੀਏ ਕਿ ਸੁਕੰਨਿਆ ਸਮ੍ਰਿੱਧੀ ਜੋ ਯੋਜਨਾ ਹੈ ਇਸ ਦਾ ਕੰਪਲੀਟ ਪ੍ਰੋਸੈਸ ਕੀ ਰਹਿੰਦਾ ਹੈ। ਇਸ ਦੇ ਕੰਪਲੀਟ ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲਾਂ ਆਪਦੇ ਕੋਲ ਜੋ ਉੱਪਰ ਮੈਂ ਆਪ ਨੂੰ ਡਾਕੂਮੈਂਟ ਦੱਸਿਆ ਉਹ ਡਾਕੂਮੈਂਟ ਆਪਦੇ ਕੋਲ ਹੋਣੇ ਚਾਹੀਦੇ। ਉਹ ਡਾਕੂਮੈਂਟ ਲੈ ਕੇ ਆਪਣੇ ਨੀਅਰ ਬਾਈ ਕਿਸੇ ਵੀ ਪੋਸਟ ਆਫਿਸ ਜਾਂ ਕਿਸੇ ਵੀ ਬੈਂਕ ਦੇ ਵਿੱਚ ਚਲੇ ਜਾਣਾ। ਉੱਥੇ ਆਪ ਉਹਨਾਂ ਨੂੰ ਬੈਂਕ ਦੇ ਸਟਾਫ ਜਾਂ ਪੋਸਟ ਆਫਿਸ ਦੇ ਸਟਾਫ ਨੂੰ ਬੋਲਣਾ ਕਿ ਮੈਂ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਆਪਣੀ ਬੇਟੀ ਦਾ ਜਿਹੜਾ ਅਕਾਊਂਟ ਹੈ ਓਪਨ ਕਰਵਾਉਣਾ ਚਾਹੁੰਦਾ। ਤਾਂ ਉਹ ਆਪਣਾ ਜਿਹੜਾ ਅਕਾਊਂਟ ਓਪਨ ਕਰਵਾਉਣ ਤੋਂ ਬਾਅਦ ਆਪ ਮਿਨੀਮਮ ਜਿਹੜਾ ਢਾਈ ਸੌ ਰੁਪਏ ਤੋਂ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਡੇਢ ਲੱਖ ਰੁਪਏ ਸਾਲਾਨਾ ਉਸ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਔਰ ਇਹ ਸਕੀਮ ਆਪ ਨੂੰ ਲਗਭਗ ਪੰਦਰਾਂ ਸਾਲ ਤੱਕ ਜਿਹੜਾ ਕੰਪਲੀਟ ਉਹ ਪੈਸਾ ਆਪ ਨੂੰ ਜਮ੍ਹਾਂ ਕਰਵਾਉਣਾ ਪਏਗਾ। ਪੰਦਰਾਂ ਸਾਲ ਬਾਅਦ ਆਪ ਇਸ ਪੈਸੇ ਨੂੰ ਜਿਹੜਾ ਉਹ ਵਾਪਸ ਲੈ ਸਕਦੇ ਹੋ। ਜਾਂ ਆਪ ਜੇਕਰ ਆਪ ਦੀ ਬੇਟੀ ਅਭੀ ਛੋਟੀ ਹੈ ਤਾਂ ਹੁਣ ਆਪ ਪਹਿਲਾਂ ਤੋਂ ਹੀ ਇਸ ਅਕਾਊਂਟ ਨੂੰ ਜਿਹੜਾ ਸਟਾਰਟ ਕਰ ਰਹੇ ਹੋ ਤਾਂ ਆਪ ਜਿਹੜਾ ਅਠਾਰਾਂ ਸਾਲ ਤੱਕ ਇਸ ਪੈਸੇ ਨੂੰ ਜਮ੍ਹਾਂ ਕਰਾਉਣਾ। ਅਠਾਰਾਂ ਸਾਲ ਦੀ ਏਜ ਤੋਂ ਬਾਅਦ ਜੇਕਰ ਆਪ ਇਸ ਪੰਜਾਹ ਪਰਸੈਂਟ ਇਸ ਪੈਸੇ ਨੂੰ ਨਿਕਾਲ ਸਕਦੇ ਹੋ, ਹਾਈਐਸਟ ਸਟੱਡੀ ਵਗੈਰਾ ਵਾਸਤੇ ਇਸ ਪੈਸੇ ਨੂੰ ਲਗਾਉਣਾ ਚਾਹੁੰਦੇ ਹੋ ਤਾਂ ਆਪ ਨੂੰ ਪੰਜਾਹ ਪਰਸੈਂਟ ਪੈਸਾ ਜਿਹੜਾ ਵਾਪਸ ਮਿਲੇਗਾ। ਜੇਕਰ ਆਪ ਆਪਣੀ ਬੇਟੀ ਦੀ ਅਠਾਰਾਂ ਸਾਲ ਤੋਂ ਬਾਅਦ ਉਸ ਦੀ ਮੈਰਿਜ ਕਰਨਾ ਚਾਹੁੰਦੇ ਹੋ ਤਾਂ ਆਪ ਨੂੰ ਜਿਹੜਾ ਮੈਰਿਜ ਤੋਂ ਤਿੰਨ ਮਹੀਨੇ ਪਹਿਲਾਂ ਆਪ ਇਸ ਅਕਾਊਂਟ ਨੂੰ ਕਲੋਜ਼ ਕਰਵਾ ਕੇ ਪੂਰਾ ਪੈਸਾ ਵਾਪਸ ਲੈ ਸਕਦੇ ਹੋ, ਜਾਂ ਜੋ ਮੈਰਿਜ ਹੋਣ ਤੋਂ ਇੱਕ ਮਹੀਨਾ ਬਾਅਦ ਦੇ ਵਿੱਚ ਇਸ ਪੈਸੇ ਨੂੰ ਜਿਹੜਾ ਪੂਰਾ ਵਾਪਸ ਲੈ ਸਕਦੇ ਹੋ। ਨਹੀਂ, ਆਪ ਆਪ ਨੂੰ ਜੋ ਇੱਕੀ ਸਾਲ ਤੱਕ ਇਸ ਸਕੀਮ ਦੇ ਅੰਡਰ ਖੋਲੇ ਗਏ ਅਕਾਊਂਟ ਨੂੰ ਜਿਹੜਾ ਕੰਟੀਨਿਊ ਕਰ ਸਕਦੇ ਹੋ, ਇੱਕੀ ਸਾਲ ਬਾਅਦ ਆਪ ਨੂੰ ਜਿਹੜਾ ਇਹ ਪੂਰਾ ਪੈਸਾ ਉਹ ਵਾਪਸ ਦੇ ਦਿੱਤਾ ਜਾਏਗਾ। ਇਸ ਅਕਾਊਂਟ ਨੂੰ ਆਪ ਕਲੋਜ਼ ਕਰਵਾ ਸਕਦੇ ਹੋ ਇੱਕੀ ਸਾਲ ਦੀ ਏਜ ਤੋਂ ਬਾਅਦ, ਜਦੋਂ ਆਪਦੀ ਬੇਟੀ ਦੀ ਏਜ ਹੈ ਜਿਹੜੀ ਉਹ ਇੱਕੀ ਸਾਲ ਦੀ ਹੋ ਜਾਵੇ। ਹੁਣ ਜੇਕਰ ਆਪਾਂ ਜਮ੍ਹਾਂ ਰਾਸ਼ੀ ਦੀ ਗੱਲ ਕਰੀਏ ਕਿ ਆਪ ਕਿੰਨਾ ਪੈਸਾ ਜਿਹੜਾ ਘੱਟ ਤੋਂ ਘੱਟ ਜਮ੍ਹਾਂ ਕਰਵਾ ਸਕਦੇ ਹੋ ਔਰ ਜ਼ਿਆਦਾ ਤੋਂ ਜ਼ਿਆਦਾ ਜਮ੍ਹਾਂ ਕਰਵਾ ਸਕਦੇ ਹੋ। ਜੇਕਰ ਆਪ ਘੱਟ ਤੋਂ ਘੱਟ ਪੈਸੇ ਦੀ ਗੱਲ ਕਰੀਏ ਤਾਂ ਢਾਈ ਸੌ ਰੁਪਿਆ ਇੱਕ ਸਾਲ ਦਾ ਆਪ ਇਸ ਸਕੀਮ ਦੇ ਅੰਡਰ ਜਿਹੜਾ ਜਮ੍ਹਾਂ ਕਰਵਾ ਸਕਦੇ ਹੋ, ਔਰ ਜੇਕਰ ਜ਼ਿਆਦਾ ਤੋਂ ਜ਼ਿਆਦਾ ਪੈਸੇ ਦੀ ਗੱਲ ਕਰੀਏ ਤਾਂ ਆਪ ਲਗਭਗ ਡੇਢ ਲੱਖ ਰੁਪਇਆ ਇੱਕ ਸਾਲ ਦਾ ਇਸ ਸਕੀਮ ਦੇ ਅੰਡਰ ਇਸ ਅਕਾਊਂਟ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਔਰ ਜੇਕਰ ਆਪ ਮੰਨ ਲਓ ਕਿ ਆਪਨੇ ਇੱਕ ਵਾਰੀ ਡੇਢ ਲੱਖ ਰੁਪਇਆ ਜਮ੍ਹਾਂ ਕਰਾਤਾ, ਪਰ ਦੂਸਰੇ ਸਾਲ ਆਪ ਨੂੰ ਕੋਈ ਅਦੀ ਐਮਰਜੈਂਸੀ ਆ ਗਈ, ਆਪ ਡੇਢ ਲੱਖ ਰੁਪਇਆ ਨਹੀਂ ਜਮ੍ਹਾਂ ਕਰਵਾ ਪਾਏ, ਆਪ ਸੋਚਦੇ ਹੋ ਕਿ ਮੈਂ ਉਸ ਨੂੰ ਅਗਲੇ ਸਾਲ ਕਰਵਾ ਦੂੰਗਾ, ਤਾਂ ਆਪ ਉਸ ਦੇ ਉੱਪਰ ਪੰਜਾਹ ਰੁਪਏ ਜਿਹੜਾ ਆਪ ਨੂੰ ਜੁਰਮਾਨਾ ਲੱਗੇਗਾ। ਜੁਰਮਾਨਾ ਲੱਗਣ ਤੋਂ ਬਾਅਦ ਆਪ ਉਸ ਅਕਾਊਂਟ ਨੂੰ ਦੁਬਾਰਾ ਤੋਂ ਕੰਟੀਨਿਊ ਹੈ ਜਿਹੜਾ ਉਹ ਕਰਵਾ ਸਕਦੇ। ਜੇਕਰ ਆਪਾਂ ਰੇਟ ਆਫ ਇੰਟਰਸਟ ਦੀ ਗੱਲ ਕਰੀਏ ਕਿ ਸੁਕੰਨਿਆ ਸਮ੍ਰਿੱਧੀ ਸਕੀਮ ਦੇ ਅੰਡਰ ਖੁਲਾਏ ਗਏ ਅਕਾਊਂਟ ਤੇ ਆਪ ਨੂੰ ਕਿੰਨਾ ਜਿਹੜਾ ਵਿਆਜ ਆ ਉਹ ਮਿਲਣ ਵਾਲਾ, ਲਗਭਗ ਅੱਠ ਪਰਸੈਂਟ ਆ ਜਿਹੜਾ ਆਪ ਨੂੰ ਵਿਆਜ ਇਸ ਸਕੀਮ ਦੇ ਅੰਡਰ ਮਿਲਦਾ। ਜੋ ਆਪ ਆਪਣੀ ਬੇਟੀ ਦਾ ਸੁਕੰਨਿਆ ਸਮ੍ਰਿੱਧੀ ਦੇ ਅੰਡਰ ਆਪ ਅਕਾਊਂਟ ਖੁਲਵਾਉਂਦੇ ਹੋ, ਤਾਂ ਜਿੰਨਾ ਪੈਸਾ ਆਪਦਾ ਜਮ੍ਹਾਂ ਹੁੰਦਾ ਉਸ ਤੇ ਅੱਠ ਪਰਸੈਂਟ ਜਿਹੜਾ ਸਾਲਾਨਾ ਵਿਆਜ ਉਹ ਆਪ ਨੂੰ ਮਿਲਦਾ। ਔਰ ਜਿੰਨਾ ਇਹ ਪੈਸਾ ਆਪ ਜਮ੍ਹਾਂ ਕਰਵਾਉਂਦੇ ਹੋ, ਇਹ ਪੈਸੇ ਨੂੰ ਆਪ ਵਾਪਸ ਪੂਰਾ ਇੱਕੀ ਸਾਲ ਜਾਂ ਅਠਾਰਾਂ ਸਾਲਾਂ ਬਾਅਦ ਵਾਪਸ ਲੈਂਦੇ ਹੋ, ਤਾਂ ਇਹ ਪੈਸਾ ਟੋਟਲ ਪੈਸਾ ਜਿਹੜਾ ਉਹ ਟੈਕਸ ਫ੍ਰੀ, ਜੋ ਜਿੰਨਾ ਵੀ ਆਪ ਨੂੰ ਪੈਸਾ ਮਿਲਣਾ ਅਠਾਰਾਂ ਸਾਲ ਜਾਂ ਇੱਕੀ ਸਾਲ ਦੀ ਏਜ, ਜਦੋਂ ਆਪਦੀ ਬੇਟੀ ਦੀ ਏਜ ਹੋ ਜਾਂਦੀ, ਤਾਂ ਇਹ ਟੋਟਲ ਪੈਸਾ ਜਿਹੜਾ ਉਹ ਟੈਕਸ ਫ੍ਰੀ ਰਹਿਣ ਵਾਲਾ।